ਹਾਂਜੀ, Vicky ਵੀਰ ਜੀ ਦੇ ਮਾਸੀ ਜੀ ਦੇ ਬੇਟੇ ਜੋ ਹਰਮਨ ਯੂਕੇ ਦੇ ਵਿੱਚ ਰਹਿੰਦਾ ਹੈ ਤੇ ਉਸ ਦੀ ਵਾਈਫ ਮਨਪ੍ਰੀਤ ਕੌਰ, ਉਹਨਾਂ ਦੇ ਘਰ ਲਿਆ ਨੰਨੇ ਮਹਿਮਾਨ ਨੇ ਜਨਮ ਤੇ ਬਹੁਤ ਹੀ ਜ਼ਿਆਦਾ ਖੁਸ਼ੀ ਦੀ ਗੱਲ ਹੈ। ਸਾਰੀ ਫੈਮਿਲੀ ਜਲੰਧਰ ਉਹਨਾਂ ਦੀ ਮੰਮਾ ਕੋਲ ਪਹੁੰਚੇ ਹੋਏ ਹਨ ਤੇ ਉਹਨਾਂ ਨੂੰ ਕੰਗਰੈਚੁਲੇਟ ਕਰ ਰਹੇ ਹਨ। ਸੋ ਉਹਨਾਂ ਦੇ ਘਰ ਬੇਬੀ ਬੁਆਏ ਨੇ ਜਨਮ ਲਿਆ ਹੈ ਤੇ ਬਹੁਤ ਹੀ ਵਧਾਈਆਂ ਦੇ ਰਹੇ ਹਨ। ਇੱਥੇ ਮਨਪ੍ਰੀਤ ਦੀ ਮੰਮੀ ਯਾਨੀ ਕਿ ਬੱਚੇ ਦੀ ਨਾਨੀ ਜੀ ਵੀ ਪਹੁੰਚੇ ਹਨ ਤੇ ਦਾਦੀ ਬਣ ਚੁੱਕੇ ਹਨ ਮਾਸੀ ਜੀ, ਜੋ Vicky ਵੀਰ ਜੀ ਦੇ ਮਾਸੀ ਜੀ ਹਨ। ਸੋ ਉਹਨਾਂ ਨੂੰ ਕੰਗਰੈਚੁਲੇਟ ਕਰ ਰਹੇ ਹਨ ਤੇ ਸਾਰੀ ਫੈਮਿਲੀ ਬਹੁਤ ਹੀ ਜ਼ਿਆਦਾ ਖੁਸ਼ ਹੈ ਕਿਉਂਕਿ ਇਹ ਟਾਈਮ ਹੀ ਬਹੁਤ ਜ਼ਿਆਦਾ ਖੁਸ਼ੀ ਦਾ ਹੈ। ਬੇਬੀ ਬੁਆਏ ਨੇ ਜਨਮ ਲਿਆ। ਸੋ ਬੇਬੀ ਬੁਆਏ ਦੀ ਤੰਦਰੁਸਤੀ ਲਈ ਤੇ ਫੈਮਿਲੀ ਨੂੰ ਕੰਗਰੈਚੁਲੇਟ, ਖਾਸ ਕਰਕੇ ਹਰਮਨ ਮਨਪ੍ਰੀਤ ਨੂੰ ਕੰਗਰੈਚੁਲੇਟ ਤੁਸੀਂ ਵੀਡੀਓ ਦੇ ਵਿੱਚ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਕਰਨਾ ਤੇ ਬੱਚੇ ਦੀ ਤੰਦਰੁਸਤੀ ਲਈ ਦੁਆਵਾਂ ਕਰਨਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਆਪਾਂ ਤੁਹਾਡੇ ਲਈ ਇੱਦਾਂ ਦੀਆਂ ਵੀਡੀਓਜ਼ ਇੰਜੋਏ ਵਾਲੀਆਂ ਤੇ ਖੁਸ਼ੀ ਵਾਲੀਆਂ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। Thank you ਜੀ, ਬਾਏ।